ਛੋਟੀ ਜਿਹੀ ਭੈਣ ਰੋ ਰੋ ਕੇ ਆਪਣੇ ਭਰਾ ਨੂੰ ਆਵਾਜ਼ਾਂ ਲਗਾ ਰਹੀ ਹੈ, ਜਿਸ ਦੀ ਉਮਰ ਮਹਿਜ਼ ਸਤਾਰਾਂ ਅਠਾਰਾਂ ਸਾਲ ਦੀ ਸੀ। ਮੀਂਹ ਪੈਣ ਤੋਂ ਬਾਅਦ ਪਾਣੀ ਦੇ ਵਿੱਚ ਆਏ ਕਰੰਟ ਦੇ ਕਾਰਨ ਜਵਾਨ ਬੱਚੇ ਦੀ ਜਾਨ ਚਲੀ ਗਈ ਹੈ, ਜਿਸ ਤੋਂ ਬਾਅਦ ਉਸ ਦੀ ਮਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਨਾਭਾ ਸ਼ਹਿਰ ਦੇ ਕਰਤਾਰਪੁਰ ਮਹੱਲਾ ਦੇ ਅਠਾਰਾਂ ਸਾਲ ਦੇ ਨੌਜਵਾਨ ਦੀ ਕਰੰਟ ਲੱਗਣ ਦੇ ਕਾਰਨ ਜਾਨ ਗਈ ਹੈ। ਦੱਸਦੀਏ ਕਿ ਘਰ ਤੋਂ ਕੁਝ ਦੂਰੀ ਤੇ ਹੀ ਉਹ ਗਿਆ ਸੀ ਕਿ ਬਿਜਲੀ ਦੇ ਖੰਭੇ ਨੂੰ ਉਸ ਦਾ ਹੱਥ ਲੱਗ ਗਿਆ ਅਤੇ ਨੀਚੇ ਖੜੇ ਪਾਣੀ ਦੇ ਕਾਰਨ ਉਸ ਦੇ ਵਿੱਚ ਕਰੰਟ ਆਇਆ ਹੋਇਆ ਸੀ। ਜ਼ੋਰਦਾਰ ਕਰੰਟ ਲੱਗ ਗਿਆ ਤੇ ਉਹ ਪਾਣੀ ਦੇ ਵਿੱਚ ਹੀ ਡਿੱਗ ਪਿਆ। ਜਦੋਂ ਤੱਕ ਉਸ ਨੂੰ ਸਰਕਾਰੀ ਹਸਪਤਾਲ ਲਿਜਾਇਆ ਗਿਆ, ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ ਅਤੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਜਿੱਥੇ ਰੋ ਰੋ ਕੇ ਮਾੜਾ ਹਾਲ ਹੈ, ਉੱਥੇ ਹੀ ਨੌਜਵਾਨ ਪੁੱਤ ਦੀ ਮੌਤ ਨੇ ਪਰਿਵਾਰ ਸਮੇਤ ਪੂਰੇ ਮਹੱਲੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਕਿ ਸਾਡੇ ਮਹੱਲੇ ਦੇ ਵਿੱਚ ਇਹ ਵਾਪਰ ਕੀ ਗਿਆ। ਨਾਭਾ ਦਾ ਰਹਿਣ ਵਾਲਾ ਇਹ ਮੁੰਡਾ, ਜਿਸ ਦੇ ਬਾਰੇ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਘਰ ਤੋਂ ਬਾਹਰ ਨਿਕਲੇਗਾ ਤੇ ਉਸ ਤੋਂ ਬਾਅਦ ਮੁੜ ਕੇ ਕਦੇ ਵੀ ਉਸਨੇ ਜਿਉਂਦਾ ਵਾਪਸ ਨਹੀਂ ਪਰਤਣਾ। ਘਰ ਤੋਂ ਕੁਝ ਹੀ ਦੂਰੀ ਤੇ ਉਹ ਗਿਆ ਸੀ। ਪਾਣੀ ਜ਼ਿਆਦਾ ਹੋਣ ਦੇ ਕਾਰਨ ਜਦੋਂ ਵਾਪਸ ਆਉਣ ਲੱਗਿਆ ਤਾਂ ਉਸ ਨੂੰ ਕੋਈ ਸਹਾਰਾ ਚਾਹੀਦਾ ਸੀ ਤਾਂ ਕਿ ਉਹ ਕਿਸੇ ਚੀਜ਼ ਨੂੰ ਫੜ ਕੇ ਵਾਪਸ ਆ ਸਕੇ। ਉਸਨੇ ਖੰਭੇ ਨੂੰ ਹੱਥ ਲਾਇਆ ਤਾਂ ਖੰਭੇ ਦੇ ਵਿੱਚ ਕਰੰਟ ਸੀ ਅਤੇ ਕਰੰਟ ਲੱਗਣ ਦੇ ਕਾਰਨ ਉਹ ਪਾਣੀ ਦੇ ਵਿੱਚ ਡਿੱਗ ਪਿਆ। ਇਹ ਸਭ ਕੁਝ ਦੇਖਦੇ ਹੋਏ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ। ਪਤਾ ਲੱਗਿਆ ਕਿ ਇਹ ਪੁੱਤ, ਜਿਸ ਦੀ ਉਮਰ ਅਠਾਰਾਂ ਸਾਲ ਦੀ ਸੀ, I T I ਵਿਖੇ ਇਲੈਕਟ੍ਰੀਸ਼ੀਅਨ ਦਾ ਹੀ ਡਿਪਲੋਮਾ ਕਰਦਾ ਸੀ। ਇਸ ਘਟਨਾ ਤੋਂ ਬਾਅਦ ਪਰਿਵਾਰ ਬੇਸੁੱਧ ਹਾਲਤ ਦੇ ਵਿੱਚ ਪਹੁੰਚ ਚੁੱਕਿਆ ਹੈ। ਪਰਿਵਾਰ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਅੱਜ ਮੀਂਹ ਪੈਣ ਵਾਲੇ ਦਿਨ ਮੀਂਹ ਦੇ ਕਾਰਨ ਉਹਨਾਂ ਦੇ ਕੋਲੋਂ ਜਿਗਰ ਦਾ ਟੋਟਾ ਇਸ ਤਰ੍ਹਾਂ ਹਮੇਸ਼ਾ ਹਮੇਸ਼ਾ ਦੇ ਲਈ ਵੱਖ ਹੋ ਜਾਣਾ ਹੈ।
ਜਿਹਦੀ ਡੈਥ ਹੋਈ ਹੈ?
ਭਵਿਸ਼।
ਤੇ ਕੀ ਕਰਦਾ ਸੀ ਇਹ?
I T I ਕਰਦਾ ਜੀ ਸ਼ੀਰੀ ਸ਼ੀਰੀ 'ਚ।
ਕੀ ਸਬਜੈਕਟ ਤੇ?
ਇਲੈਕਟ੍ਰੀਸ਼ਨ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਅਠਾਰਾਂ।
ਅਠਾਰਾਂ ਸਾਲ ਦਾ ਸੀ?
ਹਾਂਜੀ ਹਾਂਜੀ।
ਤੇ ਕੀ ਗੱਲ ਹੋਈ ਅੱਜ ਸਵੇਰੇ, ਕਿੱਥੇ ਗਿਆ ਸੀ ਇਹ?
ਸਵੇਰੇ ਮੋੜ ਤੱਕ ਗਿਆ ਸੀਗਾ, ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ।
ਤੇ ਪਾਣੀ ਖੜਾ ਸੀ?
ਪਾਣੀ ਖੜਾ ਸੀ ਬਹੁਤ ਜ਼ਿਆਦਾ।
ਪਹਿਲਾਂ ਵੀ ਪਾਣੀ ਖੜਦਾ?
ਪਾਣੀ ਤਾਂ ਬਹੁਤ ਖੜਦੇ ਉਰੇ, ਇਹੀ ਸਮੱਸਿਆ ਉਰੇ।
ਅੱਛਾ।
ਹੂੰ।
ਤੇ ਫਿਰ ਉੱਥੇ ਕਰੰਟ ਲੱਗਿਆ?
ਹਾਂਜੀ ਹਾਂ।
ਉਸ ਤੋਂ ਬਾਅਦ ਤੁਸੀਂ ਕਿੱਥੇ ਲੈ ਕੇ ਗਏ?
ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਗਏ।
ਹੂੰ।
ਉੱਥੇ ਈ ਸੀ ਜੀ ਵਗੈਰਾ ਕਰੀ, ਉਹ ਕਹਿੰਦੇ ਵੀ ਬਸ।
ਜੀ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਇੱਕਦਮ ਲੱਗਦਾ ਪਾਣੀ ਖੜਨ ਕਰਕੇ ਕੁਛ ਐਵੇਂ ਸ਼ਾਰਟ ਹੋਇਆ, ਕੀ ਹੋਇਆ।
ਉਹ ਠੀਕ ਕਰੰਟ ਲੱਗਿਆ ਉਹਨੂੰ?
ਬਾਹਰ ਖੰਭੇ ਤੇ ਕਰੰਟ ਆ ਗਿਆ ਵੀਰ ਜੀ, ਉਹਦੇ ਕਰਕੇ ਬੱਚਾ ਲੰਘ ਰਿਹਾ ਸੀ ਉੱਥੋਂ।
ਪਾਣੀ ਪਾਣੀ 'ਚ ਕਰੰਟ ਆ ਗਿਆ। ਹੂੰ
ਉਹਨੇ ਜਦ ਖੰਭੇ ਨੂੰ ਹੱਥ ਲਾਇਆ ਤਾਂ ਉਹ 'ਚ ਕਰੰਟ ਸੀਗਾ, ਕਰੰਟ ਨੇ ਥੱਲੇ ਮਾਰਿਆ ਭਗਾ ਕੇ, ਥੱਲੇ ਪਾਣੀ ਸੀਗਾ, ਪਾਣੀ 'ਚ ਵੀ ਕਰੰਟ ਆ ਗਿਆ।
ਹੂੰ
ਅਤੇ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ, ਅਸੀਂ ਬਹੁਤ ਵਾਰੀ ਕਹਿ ਬੈਠੇ ਹਾਂ ਵੀ ਇੱਥੇ ਜਿਹੜਾ ਪਾਣੀ ਖੜ੍ਹਦਾ ਬਹੁਤ ਜ਼ਿਆਦਾ, ਇਹਦਾ ਕੋਈ ਹੱਲ ਕੀਤਾ ਜਾਵੇ। ਵੀ ਨੌਜਵਾਨ ਬੱਚੇ ਦੀ ਮੌਤ ਹੋਈ ਹੈ, ਅਠਾਰਾਂ ਉੱਨੀ ਸਾਲ ਦਾ ਬੱਚਾ ਹੈ। ਮਤਲਬ ਅਸੀਂ ਪ੍ਰਸ਼ਾਸਨ ਬਹੁਤ ਵੱਡਾ ਨੁਕਸਾਨ ਹੋ ਗਿਆ।
ਕੱਲ੍ਹ ਨੂੰ ਹੋਰ ਵੀ ਕੋਈ ਨੁਕਸਾਨ?
ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਜੀ ਇਸੇ ਕਰਕੇ।
ਉਹ ਵੀ ਕਰੰਟ ਲੱਗਣ ਨਾਲ ਹੋਈ?
ਹਾਂ, ਜੋ ਵੀ ਕਰੰਟ ਲੱਗਣ ਕਰਕੇ ਹੀ ਹੋਇਆ।
ਉਹਨੂੰ ਕਿੰਨਾ ਕੁ ਸਮਾਂ ਹੋ ਗਿਆ?
ਉਹਨੂੰ ਹੋ ਗਏ ਜੀ ਸੱਤ ਅੱਠ ਸਾਲ ਹੋ ਗਏ, ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ। ਪਾਣੀ ਬਹੁਤ ਜ਼ਿਆਦਾ ਖੜ੍ਹਦਾ, ਨਾਲੇ ਐਮ ਐਲ ਏ ਦੀ ਕੋਠੀ ਹੈ ਸਾਹਮਣੇ, ਦੇਖੋ ਤੁਸੀਂ। ਪ੍ਰਸ਼ਾਸਨ ਨੂੰ ਇਹੀ ਇਹੀ ਮੰਗ ਕਰਦੇ ਹਾਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਕੀ ਗੱਲ ਹੋਈ ਹੈ?
ਇਹ ਮੋੜ ਤੇ ਗਿਆ ਜੀ ਇੱਥੋਂ ਘਰੋਂ, ਮੋੜ ਤੇ ਖੰਭਾ, ਖੰਭੇ ਨੂੰ ਇਹਨੇ ਹੱਥ ਲੱਗ ਗਿਆ, ਉਹਦੇ 'ਚ ਕਰੰਟ ਸੀਗਾ ਜੀ, ਜਦੀ ਪਕੜ ਲਿਆ ਉਹਨੇ, ਛੱਡਿਆ ਹੀ ਨਹੀਂ ਫਿਰ।
ਅੱਛਾ ਜੀ। ਤੇ ਪਾਣੀ ਵਗੈਰਾ ਖੜਾ ਉੱਥੇ?
ਪਾਣੀ ਬਹੁਤ ਖੜ੍ਹਾ ਜੀ, ਪਾਣੀ ਖੜ੍ਹਾ, ਪਾਣੀ ਦੇ ਵਿੱਚ ਤਾਂ ਕਰੰਟ ਆ ਗਿਆ ਜੀ ਸਾਰਾ। ਪਾਣੀ 'ਚ ਕਰੰਟ ਸੀਗਾ, ਇਹਨੇ ਖੰਭੇ ਨੂੰ ਹੱਥ ਲਾਇਆ, ਉਹਦੇ 'ਚ ਚਿੰਬੜ ਗਿਆ ਬਸ, ਅਰਥ ਹੋ ਗਿਆ ਨਾ, ਅਰਥ ਹੋ ਗਿਆ ਥੱਲਿਓ।
ਕੀ ਮੰਗ ਕੀ ਕਰਦੇ ਹੋ? ਤੁਹਾਡਾ ਕੀ ਲੱਗਦਾ ਸੀ?
ਮੇਰੇ ਭਤੀਜੇ ਦਾ ਮੁੰਡਾ ਹੈ ਜੀ, ਮੇਰਾ ਮੇਰਾ ਪੁੱਤ ਹੀ ਪੋਤਾ ਸਮਝੋ ਮੇਰਾ।
ਕੀ ਮੰਗ ਕੀ ਕਰਦੇ ਹੋ ਤੁਸੀਂ ਐਵੇਂ?
ਮੰਗ ਇਹ ਕਰਦੇ ਹਾਂ ਜੀ, ਦੇਖੋ ਹੁਣ ਇਹ ਇਹ ਬੱਚਾ ਸਾਡੇ ਨਾਲ ਤਾਂ ਐਂ ਹੋ ਗਿਆ ਵੀ ਹੁਣ ਇੱਥੋਂ ਖੰਭੇ ਨੂੰ ਮਤਲਬ ਇਹਨਾਂ ਨੂੰ ਲਾਈਟਾਂ ਠੀਕ ਕਰਨੀਆਂ ਚਾਹੀਦੀਆਂ ਨੇ ਸਾਰੀ, ਥੱਲੇ ਜਿਹੜਾ ਕਰੰਟ ਲੀਕ ਕਰਦਾ।
ਪਾਣੀ ਉਰੇ ਕਿੰਨੀ ਕੁ ਦੇਰ ਤੋਂ ਖੜਦਾ ਹੈ?
ਪਾਣੀ ਤਾਂ ਹਮੇਸ਼ਾ ਹੀ ਖੜ੍ਹਦਾ ਜੀ, ਥੋੜ੍ਹਾ ਜਿਹਾ ਮੀਂਹ ਪੈਂਦਾ ਪਾਣੀ ਖੜ੍ਹ ਜਾਂਦਾ ਜੀ।
ਇਹਦਾ ਕੋਈ ਹੱਲ ਨਹੀਂ ਹੋਇਆ ਕਦੇ?
ਕੋਈ ਹੱਲ ਕੀਤਾ ਹੀ ਨਹੀਂ ਜੀ ਇਹਨਾਂ ਨੇ। ਸਾਡਾ ਤਾਂ ਨੌਜਵਾਨ ਬੱਚਾ ਚਲਾ ਗਿਆ ਜੀ,
ਕਿੰਨੀ ਉਮਰ ਸੀ ਉਹਦੀ?
ਉੱਨੀ ਸਾਲ ਦੀ।
ਛੋਟੀ ਜਿਹੀ ਭੈਣ ਰੋ ਰੋ ਕੇ ਆਪਣੇ ਭਰਾ ਨੂੰ ਆਵਾਜ਼ਾਂ ਲਗਾ ਰਹੀ ਹੈ, ਜਿਸ ਦੀ ਉਮਰ ਮਹਿਜ਼ ਸਤਾਰਾਂ ਅਠਾਰਾਂ ਸਾਲ ਦੀ ਸੀ। ਮੀਂਹ ਪੈਣ ਤੋਂ ਬਾਅਦ ਪਾਣੀ ਦੇ ਵਿੱਚ ਆਏ ਕਰੰਟ ਦੇ ਕਾਰਨ ਜਵਾਨ ਬੱਚੇ ਦੀ ਜਾਨ ਚਲੀ ਗਈ ਹੈ, ਜਿਸ ਤੋਂ ਬਾਅਦ ਉਸ ਦੀ ਮਾਂ ਦੇ ਹਾਲਾਤ ਦੇਖੇ ਨਹੀਂ ਜਾਂਦੇ। ਨਾਭਾ ਸ਼ਹਿਰ ਦੇ ਕਰਤਾਰਪੁਰ ਮਹੱਲਾ ਦੇ ਅਠਾਰਾਂ ਸਾਲ ਦੇ ਨੌਜਵਾਨ ਦੀ ਕਰੰਟ ਲੱਗਣ ਦੇ ਕਾਰਨ ਜਾਨ ਗਈ ਹੈ। ਦੱਸਦੇ ਕਿ ਘਰ ਤੋਂ ਕੁਝ ਦੂਰੀ ਤੇ ਹੀ ਉਹ ਗਿਆ ਸੀ।
ਕਿ ਬਿਜਲੀ ਦੇ ਖੰਭੇ ਨੂੰ ਉਸ ਦਾ ਹੱਥ ਲੱਗ ਗਿਆ ਅਤੇ ਨੀਚੇ ਖੜੇ ਪਾਣੀ ਦੇ ਕਾਰਨ ਉਸ ਦੇ ਵਿੱਚ ਕਰੰਟ ਆਇਆ ਹੋਇਆ ਸੀ। ਜ਼ੋਰਦਾਰ ਕਰੰਟ ਲੱਗ ਗਿਆ ਤੇ ਉਹ ਪਾਣੀ ਦੇ ਵਿੱਚ ਹੀ ਡਿੱਗ ਪਿਆ। ਜਦੋਂ ਤੱਕ ਉਸ ਨੂੰ ਸਰਕਾਰੀ ਹਸਪਤਾਲ ਲਿਜਾਇਆ ਗਿਆ, ਉਸ ਸਮੇਂ ਤੱਕ ਕਾਫੀ ਦੇਰ ਹੋ ਚੁੱਕੀ ਸੀ ਅਤੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਜਿੱਥੇ ਰੋ ਰੋ ਕੇ ਮਾੜਾ ਹਾਲ ਹੈ, ਉੱਥੇ ਹੀ ਨੌਜਵਾਨ ਪੁੱਤ ਦੀ ਮੌਤ ਨੇ ਪਰਿਵਾਰ ਸਮੇਤ ਪੂਰੇ ਮਹੱਲੇ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਕਿ ਸਾਡੇ ਮਹੱਲੇ ਦੇ ਵਿੱਚ ਇਹ ਵਾਪਰ ਕੀ ਗਿਆ। ਨਾਭਾ ਦਾ ਰਹਿਣ ਵਾਲਾ ਇਹ ਮੁੰਡਾ, ਜਿਸ ਦੇ ਬਾਰੇ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਘਰ ਤੋਂ ਬਾਹਰ ਨਿਕਲੇਗਾ ਤੇ ਉਸ ਤੋਂ ਬਾਅਦ ਮੁੜ ਕੇ ਕਦੇ ਵੀ ਉਸਨੇ ਜਿਉਂਦਾ ਵਾਪਸ ਨਹੀਂ ਪਰਤਣਾ। ਘਰ ਤੋਂ ਕੁਝ ਹੀ ਦੂਰੀ ਤੇ ਉਹ ਗਿਆ ਸੀ। ਪਾਣੀ ਜ਼ਿਆਦਾ ਹੋਣ ਦੇ ਕਾਰਨ ਜਦੋਂ ਵਾਪਸ ਆਉਣ ਲੱਗਿਆ ਤਾਂ ਉਸ ਨੂੰ ਕੋਈ ਸਹਾਰਾ ਚਾਹੀਦਾ ਸੀ ਤਾਂ ਕਿ ਉਹ ਕਿਸੇ ਚੀਜ਼ ਨੂੰ ਫੜ ਕੇ ਵਾਪਸ ਆ ਸਕੇ। ਉਸਨੇ ਖੰਭੇ ਨੂੰ ਹੱਥ ਲਾਇਆ ਤਾਂ ਖੰਭੇ ਦੇ ਵਿੱਚ ਕਰੰਟ ਸੀ ਅਤੇ ਕਰੰਟ ਲੱਗਣ ਦੇ ਕਾਰਨ ਉਹ ਪਾਣੀ ਦੇ ਵਿੱਚ ਡਿੱਗ ਪਿਆ। ਇਹ ਸਭ ਕੁਝ ਦੇਖਦੇ ਹੋਏ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਸੀ। ਪਤਾ ਲੱਗਿਆ ਕਿ ਇਹ ਪੁੱਤ, ਜਿਸ ਦੀ ਉਮਰ ਅਠਾਰਾਂ ਸਾਲ ਦੀ ਸੀ, I T I ਵਿਖੇ ਇਲੈਕਟ੍ਰੀਸ਼ੀਅਨ ਦਾ ਹੀ ਡਿਪਲੋਮਾ ਕਰਦਾ ਸੀ। ਇਸ ਘਟਨਾ ਤੋਂ ਬਾਅਦ ਪਰਿਵਾਰ ਬੇਸੁੱਧ ਹਾਲਤ ਦੇ ਵਿੱਚ ਪਹੁੰਚ ਚੁੱਕਿਆ ਹੈ। ਪਰਿਵਾਰ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਕਿ ਅੱਜ ਮੀਂਹ ਪੈਣ ਵਾਲੇ ਦਿਨ ਮੀਂਹ ਦੇ ਕਾਰਨ ਉਹਨਾਂ ਦੇ ਕੋਲੋਂ ਜਿਗਰ ਦਾ ਟੋਟਾ ਇਸ ਤਰ੍ਹਾਂ ਹਮੇਸ਼ਾ ਹਮੇਸ਼ਾ ਦੇ ਲਈ ਵੱਖ ਹੋ ਜਾਣਾ ਹੈ।
ਜਿਹਦੀ ਡੈਥ ਹੋਈ ਹੈ?
ਭਵਿਸ਼।
ਤੇ ਕੀ ਕਰਦਾ ਸੀ ਇਹ?
I T I ਕਰਦਾ ਜੀ ਸ਼ੀਰੀ ਸ਼ੀਰੀ 'ਚ।
ਕੀ ਸਬਜੈਕਟ ਤੇ?
ਇਲੈਕਟ੍ਰੀਸ਼ਨ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਅਠਾਰਾਂ।
ਅਠਾਰਾਂ ਸਾਲ ਦਾ ਸੀ?
ਹਾਂਜੀ ਹਾਂਜੀ।
ਤੇ ਕੀ ਗੱਲ ਹੋਈ ਅੱਜ ਸਵੇਰੇ, ਕਿੱਥੇ ਗਿਆ ਸੀ ਇਹ?
ਸਵੇਰੇ ਮੋੜ ਤੱਕ ਗਿਆ ਸੀਗਾ, ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ।
ਤੇ ਪਾਣੀ ਖੜਾ ਸੀ?
ਪਾਣੀ ਖੜਾ ਸੀ ਬਹੁਤ ਜ਼ਿਆਦਾ।
ਪਹਿਲਾਂ ਵੀ ਪਾਣੀ ਖੜਦਾ?
ਪਾਣੀ ਤਾਂ ਬਹੁਤ ਖੜਦੇ ਉਰੇ, ਇਹੀ ਸਮੱਸਿਆ ਉਰੇ।
ਅੱਛਾ।
ਹੂੰ।
ਤੇ ਫਿਰ ਉੱਥੇ ਕਰੰਟ ਲੱਗਿਆ?
ਹਾਂਜੀ ਹਾਂ।
ਉਸ ਤੋਂ ਬਾਅਦ ਤੁਸੀਂ ਕਿੱਥੇ ਲੈ ਕੇ ਗਏ?
ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਐਮਰਜੈਂਸੀ ਲੈ ਕੇ ਗਏ।
ਹੂੰ।
ਉੱਥੇ ਈ ਸੀ ਜੀ ਵਗੈਰਾ ਕਰੀ, ਉਹ ਕਹਿੰਦੇ ਵੀ ਬਸ।
ਜੀ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਇੱਕਦਮ ਲੱਗਦਾ ਪਾਣੀ ਖੜਨ ਕਰਕੇ ਕੁਛ ਐਵੇਂ ਸ਼ਾਰਟ ਹੋਇਆ, ਕੀ ਹੋਇਆ।
ਉਹ ਕੀ ਕਰੰਟ ਲੱਗਿਆ ਉਹਨੂੰ?
ਬਾਹਰ ਖੰਭੇ ਤੇ ਕਰੰਟ ਆ ਗਿਆ ਵੀਰ ਜੀ, ਉਹਦੇ ਕਰਕੇ ਬੱਚਾ ਲੰਘ।
ਹਾਂਜੀ, ਪਾਣੀ 'ਚ ਕਰੰਟ ਆ ਗਿਆ। ਹੂੰ।